ਪਹਿਲਾਂ ਤਾਂ ਕਿਉਂਕਿ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ ਔਰ ਉਸ ਮਹਾਨ ਸ਼ਹਾਦਤ ਨੂੰ ਅਸੀਂ ਨਮਨ ਕਰਦੇ ਹਾਂ, ਜਿਹਦੀ ਦੁਨੀਆ 'ਤੇ ਕਿਤੇ ਮਿਸਾਲ ਨਹੀਂ ਮਿਲਦੀ। ਐਡੀ ਵੱਡੀ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਉਹ ਮਹਾਨ ਸ਼ਹਾਦਤ ਹੋਈ ਹੈ। ਖੰਨੇ ਦੀ ਜਿਹੜੀ ਵਾਰਡਬੰਦੀ ਚੱਲ ਰਹੀ ਹੈ, ਉਹਦੇ ਸੰਬੰਧ 'ਚ ਹੈ। ਮੈਂ ਤਾਂ ਇਹ ਕਹੂੰਗਾ ਕਿ ਇਹ ਜੋ ਸਾਡੀ ਪ੍ਰਾਪਤ ਜਾਣਕਾਰੀ ਹੈ ਸਾਨੂੰ, ਜੋ ਹਾਲੇ ਤੱਕ ਸਾਨੂੰ ਇਨਫੋਰਮੇਸ਼ਨ ਹੈ ਕਿ ਇਹ ਵਾਰਡਬੰਦੀ ਨਹੀਂ ਗੀ, ਇਹ ਪਾੜਬੰਦੀ ਹੈ।
Punjab ਦੇ ਸਾਬਕਾ ਮੰਤਰੀ ਅਤੇ ਖੰਨਾ ਦੇ ਸਾਬਕਾ ਵਿਧਾਇਕ ਗੁਰਕੀਰਤ ਸਿੰਘ ਕੋਟਲੀ ਨੇ ਮੌਜੂਦਾ ਸਰਕਾਰ ਤੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਖੰਨਾ ਵਿੱਚ ਹੋਈ ਵਾਰਡਬੰਦੀ ਤੋਂ ਬਾਅਦ ਅਜੇ ਤੱਕ ਨਗਰ ਕੌਂਸਲ ਵਿੱਚ ਨਕਸ਼ਾ ਨਹੀਂ ਲਗਾਇਆ ਗਿਆ। ਇਸ ਦੇ ਲਈ ਅਸੀਂ ਕਾਨੂੰਨੀ ਨੋਟਿਸ ਵੀ ਭੇਜੇ ਹਨ ਤਾਂ ਕਿ ਕਾਨੂੰਨ ਅਨੁਸਾਰ ਕਾਰਵਾਈ ਹੋ ਸਕੇ, ਲੇਕਿਨ ਜੇਕਰ ਸਰਕਾਰ ਉਹਨਾਂ ਦੀ ਗੱਲ ਨਹੀਂ ਮੰਨਦੀ ਤਾਂ ਸਾਨੂੰ ਸੰਘਰਸ਼ ਕਰਨ ਦੇ ਲਈ ਮਜਬੂਰ ਹੋਣਾ ਪਵੇਗਾ। ਉਹਨਾਂ ਕਿਹਾ ਕਿ ਨਕਸ਼ਾ ਜਲਦੀ ਲਗਾਇਆ ਜਾਵੇ ਤਾਂ ਜੋ ਆਮ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਵਾਰਡ ਕਿਸ ਵਾਰਡ ਨਾਲ ਜੋੜਿਆ ਗਿਆ ਹੈ। ਸਰਕਾਰ ਜ਼ਰੂਰ ਇਸ ਤੇ ਜਲਦੀ ਸੁਣਵਾਈ ਕਰੇ।
ਪਹਿਲਾਂ ਤਾਂ ਕਿਉਂਕਿ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ ਔਰ ਉਸ ਮਹਾਨ ਸ਼ਹਾਦਤ ਨੂੰ ਅਸੀਂ ਨਮਨ ਕਰਦੇ ਹਾਂ, ਜਿਹਦੀ ਦੁਨੀਆ 'ਤੇ ਕਿਤੇ ਮਿਸਾਲ ਨਹੀਂ ਮਿਲਦੀ। ਐਡੀ ਵੱਡੀ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਉਹ ਮਹਾਨ ਸ਼ਹਾਦਤ ਹੋਈ ਹੈ। ਔਰ ਉਸ ਤੋਂ ਨਾਲ ਨਾਲ ਅੱਜ ਕ੍ਰਿਸਮਸ ਦਾ ਵੀ ਦਿਨ ਹੈ। ਅ, ਮੈਰੀ ਕ੍ਰਿਸਮਸ ਸਾਰਿਆਂ ਨੂੰ। ਅ, ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਉਹ ਖੰਨੇ ਦੀ ਜਿਹੜੀ ਵਾਰਡਬੰਦੀ ਚੱਲ ਰਹੀ ਹੈ, ਉਹਦੇ ਸੰਬੰਧ ਚ ਹੈ। ਮੈਂ ਤਾਂ ਇਹ ਕਹੂੰਗਾ ਕਿ ਇਹ ਜੋ ਸਾਡੀ ਪ੍ਰਾਪਤ ਜਾਣਕਾਰੀ ਹੈ ਸਾਨੂੰ, ਜੋ ਹਾਲੇ ਤੱਕ ਸਾਨੂੰ ਇਨਫੋਰਮੇਸ਼ਨ ਹੈ ਕਿ ਇਹ ਵਾਰਡਬੰਦੀ ਨਹੀਂ ਗੀ, ਇਹ ਪਾੜਬੰਦੀ ਹੈ। ਇਹਨਾਂ ਨੇ ਸਾਰੇ ਸ਼ਹਿਰ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਹੈ ਇਸ ਵਾਰਡਬੰਦੀ ਦੇ ਨਾਂ ਤੇ, ਕਿਉਂਕਿ ਇਹ ਰੂਲਸ ਐਂਡ ਰੈਗੂਲੇਸ਼ਨਸ ਹੁੰਦੇ ਨੇ ਮਿਊਨਿਸਪਲ ਐਕਟ ਦੇ ਵਿੱਚ ਕਿ ਵਾਰਡਬੰਦੀ ਉਦੋਂ ਹੁੰਦੀ ਹੈ ਜਾਂ ਤਾਂ ਮਿਊਨਿਸਪਲ ਕਮੇਟੀ ਦੇ ਵਾਰਡ ਜਿਹੜੀ ਬੰਦੀ ਡੀਲਿਮਿਟੇਸ਼ਨ ਨੂੰ ਪੰਦਰਾਂ ਸਾਲ ਹੋ ਗਏ ਹੋਣ, ਜਿਹੜੇ ਕਿ ਸਾਡੀ ਜਿਹੜੀ ਆ ਹਜੇ ਦਸ ਸਾਲ ਹੋਏ ਨੇ। ਦੂਸਰੀ ਗੱਲ ਹੈ ਕਿ ਜਾਂ ਕੋਈ ਏਰੀਆ ਵਿੱਚ ਨਵਾਂ ਲਿਆ ਹੋਵੇ, ਉਹਦੇ ਚ ਐਡ ਕੀਤਾ ਹੋਵੇ ਨਵਾਂ ਏਰੀਆ, ਫਿਰ ਵਾਰਡਬੰਦੀ ਜਿਹੜੀ ਆ ਉਹ ਹੋ ਸਕਦੀ ਹੈ, ਜਾਂ ਫਿਰ ਆਬਾਦੀ ਜਿਹੜੀ ਹੈ ਔਰ ਖਾਸ ਕਰਕੇ ਸੈਂਸਸ ਹੋਇਆ ਹੋਵੇ, ਉਹ ਵਾਰਡਬੰਦੀ ਜਿਹੜੀ ਆ ਉਹਦੇ ਚ ਤਾਂ ਵਾਧਾ ਹੋ ਸਕਦਾ ਜਾਂ ਉਹ ਵਾਰਡ ਉਹ ਤਾਂ ਇੱਧਰ ਉੱਧਰ ਹੋ ਸਕਦੇ ਨੇ। ਸਿਰਫ ਇੱਕ ਉਹਦੇ ਵਿੱਚ ਐਕਟ ਹੈ ਕਿ ਰੈਸ਼ਨਲਾਈਜੇਸ਼ਨ, ਕਿ ਮੰਨ ਲਓ ਕੋਈ ਇੱਕ ਵਾਰਡ ਦੇ ਵਿੱਚ ਪੱਚੀ ਸੌ ਵੋਟ ਹੈ ਤੇ ਦੂਸਰੇ ਵਾਰਡ ਦੇ ਵਿੱਚ ਤਿੰਨ ਹਜ਼ਾਰ ਵੋਟ ਹੈ ਤੇ ਤੀਸਰੇ ਵਾਰਡ ਦੇ ਵਿੱਚ ਕੋਈ ਬੱਤੀ ਸੌ ਪੈਂਤੀ ਸੌ ਵਾਰਡ ਵੋਟ ਹੈ, ਉਹਨੂੰ ਬਰਾਬਰ ਕਰਨ ਦੇ ਲਈ ਕੋਈ ਇੱਕ ਦੋ ਗਲੀ ਇੱਧਰ ਜਾਂ ਇੱਕ ਦੋ ਗਲੀ ਇੱਧਰ, ਉਹਦੇ ਨਾਲ ਤਾਂ ਕਿ ਉਹਦੀ ਜਿਹੜੀ ਵੋਟ ਹੈ ਉਹਨੂੰ ਰੈਸ਼ਨਲਾਈਜ਼ ਕੀਤਾ ਜਾਵੇ, ਉਹਦੇ ਵਿੱਚ ਜਿਹੜੀ ਆ ਸਨਮਾਨਤਾ ਲਿਆਂਦੀ ਜਾਵੇ। ਸੋ ਉਸ ਦੇ ਨਾਂ ਤੇ ਇਹਨਾਂ ਨੇ ਹੁਣ ਕੀ ਕੀਤਾ ਕਿ ਇੱਥੇ ਆਪਣੀ ਸਰਕਾਰ ਦੀ ਇਹਨਾਂ ਨੇ ਦੁਰਉਪਯੋਗ ਕਰਦੇ ਹੋਏ, ਜੋ ਸਾਨੂੰ ਜਾਣਕਾਰੀ ਹੈ ਕਿ ਸਾਰਾ ਸ਼ਹਿਰ ਹੀ ਹਿਲਾ ਕੇ ਰੱਖਤਾ। ਪਹਿਲੀ ਗੱਲ ਕਿ ਨੰਬਰ ਨਹੀਂ ਚੇਂਜ ਹੋ ਸਕਦੇ, ਇੱਕ ਤੋਂ ਲੈ ਕੇ ਕਲੌਕਵਾਈਜ਼ ਇਹ ਸਿਸਟਮ ਹੈ, ਉਹਦੇ ਐਕਟ 'ਚ ਲਿਖਿਆ ਹੋਇਆ ਕਿ ਇੱਕ ਨੰਬਰ ਤੋਂ ਚੜ੍ਹਦੇ ਵਾਲੇ ਪਾਸਿਓਂ ਲੈ ਕੇ ਉਹ ਸਾਰਾ ਸ਼ਹਿਰ ਐ ਘੁਮਾਉਣਾ ਪੈਂਦਾ। ਤੋ ਇਹਨਾਂ ਨੇ ਉਹ ਵੀ ਨਹੀਂ ਘੁਮਾਇਆ, ਜੋ ਸਾਨੂੰ ਜੋ ਇਨਫੋਰਮੇਸ਼ਨ ਆਈ ਹੈ। ਦੇਖੋ, ਅੱਜ ਤੁਹਾਨੂੰ ਬੁਲਾਉਣ ਦੀ ਤਾਂ ਹੀ ਜ਼ਰੂਰਤ ਪਈ ਹੈ ਕਿ ਜੋ ਸਾਨੂੰ ਖਦਸ਼ੇ ਜਿਹੜੇ ਨੇ ਉਹ ਸਾਨੂੰ ਉਹਨਾਂ ਦੀ ਆਹਟ ਸੁਣਾਈ ਦਿੱਤੀ ਹੈ। ਸਾਡੀ ਵੀ ਕੋਈ ਐਡੀ ਉਹ ਨਹੀਂ ਹੈ ਕਿ ਅਸੀਂ ਤੁਹਾਨੂੰ ਹਰ ਵਾਰ ਬੁਲਾ ਕੇ ਕੋਈ ਅਸੀਂ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਦੂਸਰੀ ਪਾਰਟੀ ਨਾਲ ਕਰਨਾ ਜਾਂ ਉਹਨਾਂ ਨਾਲ ਕੋਈ ਸਾਡੀ ਕੋਈ ਇਸ ਤਰ੍ਹਾਂ ਦੀ ਕੋਈ ਮਤਭੇਦ ਨੇ। ਸਾਡਾ ਜਿਹੜਾ ਵਾ ਉਹ ਇਹ ਹੈ ਕਿ ਇਸ਼ੂ ਬੇਸਡ ਆਧਾਰਿਤ ਜਿਹੜੀ ਕੋਈ ਗੱਲ ਆ ਉਹ ਸਾਹਮਣੇ ਲਿਆਓ। ਔਰ ਦੇਖੋ ਤੁਸੀਂ ਕਿ ਸਾਰੇ ਆਲੇ ਦੁਆਲੇ ਸ਼ਹਿਰਾਂ ਦੇ ਵਿੱਚ ਜਿਹੜੇ ਨਕਸ਼ੇ ਲੱਗ ਚੁੱਕੇ ਨੇ, ਨਵੀਂ ਜਿਹੜੀ ਵਾਰਡਬੰਦੀ ਦੇ ਤਹਿਤ, ਜਿਹੜੇ ਰੈਸ਼ਨਲਾਈਜੇਸ਼ਨ ਦੇ ਤਹਿਤ ਉਹਨਾਂ ਦੇ ਨਕਸ਼ੇ ਲੱਗ ਚੁੱਕੇ ਨੇ ਔਰ ਇਤਰਾਜ਼ ਦੀ ਵੀ ਜਿਹੜੀ ਡੇਟ ਹੈ ਉਹ ਵੀ ਉਹਨਾਂ ਦੀ ਨਿਕਲ ਚੁੱਕੀ ਹੈ। ਔਰ ਖਾਨੇ ਹਾਲੇ ਤੱਕ ਕੀ ਕਹਿੰਦੇ ਨੇ ਕੋਈ ਨਕਸ਼ਾ ਜਿਹੜਾ ਉਹ ਹਾਲੇ ਤੱਕ ਲੱਗਿਆ ਨਹੀਂ। ਔਰ ਸਾਨੂੰ ਇਹ ਵੀ ਪਤਾ ਲੱਗਿਆ ਕਿ ਸ਼ਾਇਦ ਇਹ ਟੇਢੇ ਢੰਗ ਨਾਲ ਨਕਸ਼ਾ ਲਾਉਣ ਹੀ ਨਾ। ਦੇਖੋ, ਇਹ ਤਾਂ ਸਰੇਆਮ ਧੱਕਾ। ਤੁਸੀਂ ਦੇਖੋ, ਇਹ ਮਿਊਨਿਸਪਲ ਵਾਰਡ ਕਾਹਦੇ ਵਾਸਤੇ ਹੁੰਦੇ ਨੇ? ਲੋਕਾਂ ਦੀ ਸਹੂਲਤ ਵਾਸਤੇ ਹੁੰਦੇ ਨੇ ਮਿਊਨਿਸਪਲ ਵਾਰਡ, ਤਾਂ ਕਿ ਉੱਥੇ ਦਾ ਜਿਹੜਾ ਐਮਸੀ ਆ ਉਹ ਲੋਕਲ ਲੈਵਲ ਤੇ ਉਹਨਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰੇ, ਜੋ ਉਹਨਾਂ ਦੀ ਤਕਲੀਫ ਹੈ, ਜੋ ਉਹਨਾਂ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਹੈ, ਕੋਈ ਉਹਨਾਂ ਨੇ ਕੋਈ ਬੈਨੀਫਿਟ ਲੈਣਾ, ਕੋਈ ਬੈਨੀਫੀਸ਼ੀਅਰੀਜ਼ ਨੇ, ਮੰਨ ਲਓ ਕੋਈ ਸਕੀਮ ਆ ਸਰਕਾਰ ਦੀ, ਉਹਦੇ 'ਚ ਐਮਸੀ ਜਿਹੜਾ ਉਹ ਆਪਣਾ ਰੋਲ ਅਦਾ ਕਰਦਾ। ਔਰ ਤੁਸੀਂ ਇੱਥੇ ਕੀ ਕਰ ਰਹੇ ਹੋ ਕਿ ਲੋਕਾਂ ਦੀ ਸਹੂਲਤ ਨਹੀਂ ਤੁਸੀਂ ਦੇਖ ਰਹੇ, ਤੁਸੀਂ ਆਪਣੇ ਚੰਦ ਜਿਹੜੇ ਸੱਤ ਅੱਠ ਬੰਦੇ ਨੇ ਉਹਨਾਂ ਦੀ ਸਹੂਲਤ ਲਈ ਤੁਸੀਂ ਇਹ ਸਾਰਾ ਮਤਲਬ ਉਹਨਾਂ ਦਾ ਇਹ ਵਾਰਡਬੰਦੀ ਕੀਤੀ ਹੈ, ਵਾਰਡਬੰਦੀ ਨਹੀਂ ਹੋਈ। ਤੋ ਇਸ ਕਰਕੇ ਸਾਡੀ ਇਹ ਮੰਗ ਹੈ, ਇੱਕ ਤਾਂ ਜਲਦੀ ਤੋਂ ਜਲਦੀ ਕਾਂਗਰਸ ਪਾਰਟੀ ਵੱਲੋਂ ਇਹ ਮੰਗ ਹੈ, ਸਾਰੇ ਸਾਥੀਆਂ ਵੱਲੋਂ, ਅੱਜ ਸਾਰੇ ਸਮੂਹ ਸਾਡੇ ਐਮਸੀ ਸਾਹਿਬਾਨ, ਸਾਡੇ ਮਿਊਨਿਸਪਲ ਕਮੇਟੀ ਦੇ ਮੌਜੂਦਾ ਪ੍ਰਧਾਨ ਕਮਲਜੀਤ ਸਿੰਘ ਲੱਧੜ, ਸਾਬਕਾ ਪ੍ਰਧਾਨ ਵਿਕਾਸ ਮਹਿਤਾ ਜੀ ਔਰ ਸਮੂਹ ਸਾਰੇ ਕੌਂਸਲਰ, ਅੱਜ ਸਾਡੀ ਇਹ ਮੰਗ ਹੈ ਕਿ ਇੱਕ ਤਾਂ ਨਕਸ਼ਾ ਜਿਹੜਾ ਉਹ ਜਲਦੀ ਤੋਂ ਜਲਦੀ ਲਾਇਆ ਜਾਵੇ ਤਾਂ ਜੋ ਸਾਨੂੰ ਇਸ ਗੱਲ ਦਾ ਪੂਰਨ ਪਤਾ ਲੱਗੇ ਵੀ ਇਹ ਇਹਨਾਂ ਨੇ ਇਹ ਕਿਸ ਤਰ੍ਹਾਂ ਦੇ ਜਿਹੜੇ ਵਾਰਡ ਜਿਹੜੇ ਨੇ ਬਣਾਏ ਨੇ, ਕਿਹਨੂੰ ਬੈਨੀਫਿਟ ਕਰਨ ਦੇ ਲਈ, ਇਹ ਕਿਹਦੇ ਮਤਲਬ ਇਹਨਾਂ ਨੇ ਕਹਿਣ ਤੇ, ਕਿਉਂਕਿ ਚਾਰ ਪੰਜ ਬੰਦਿਆਂ ਦੀ ਸੁਣਵਾਈ ਚੱਲ ਰਹੀ ਹੈ ਕਿ ਕੱਲ ਵੀ ਸਾਨੂੰ ਪਤਾ ਲੱਗਿਆ ਵੀ ਚਾਰ ਵਜੇ ਰਾਤ ਦੇ ਤੜਕੇ ਸਵੇਰੇ ਇਹ ਚਾਰ ਪੰਜ ਬੰਦੇ ਮਿਊਨਿਸਪਲ ਕਮੇਟੀ ਦੇ ਉੱਥੇ ਚੰਡੀਗੜ੍ਹ ਦਫ਼ਤਰ 'ਚ ਜਿਹੜਾ ਮੁੱਖ ਦਫ਼ਤਰ ਆ ਉੱਥੋਂ ਵਾਪਸ ਆਏ ਨੇ। ਦੋ ਦਿਨ ਹੋ ਗਏ ਇਹਨਾਂ ਨੂੰ ਲਗਾਤਾਰ ਉੱਥੇ ਜਾ ਕੇ ਤਕਰੀਬਨ ਕੋਈ ਚਾਰ ਪੰਜ ਵਜੇ ਸਵੇਰੇ ਮਾਰਨਿੰਗ ਦੇ ਵਿੱਚ ਉਹ ਆਪਣੇ ਸ਼ਹਿਰ ਆਉਂਦੇ ਨੇ। ਪਤਾ ਨਹੀਂ ਉੱਥੇ ਕੀ ਸਕੀਮਾਂ ਲਾਈਆਂ ਜਾ ਰਹੀਆਂ ਨੇ। ਜਿਵੇਂ ਹੁੰਦਾ ਨਾ ਵੀ ਨਕਸ਼ੇ ਨੂੰ ਤਾਂ ਇਹਨਾਂ ਨੇ ਐ ਰੱਖਿਆ ਆਪਣੀ ਛਾਤੀ ਨਾਲ ਲਾ ਕੇ, ਜਿਵੇਂ ਤਾਸ਼ ਖੇਡਦੇ ਹੁੰਦੇ ਲੋਕ ਨੇ, ਉਹ ਆਪਣੇ ਪੱਤੇ ਨਹੀਂ ਦਿਖਾਉਂਦੇ, ਉਹ ਆਪਣੇ ਪੱਤੇ ਐ ਲੁਕੋ ਕੇ ਰੱਖਦੇ ਨੇ। ਯਾਰ ਇਹ ਕੋਈ ਜੂਆ ਥੋੜੀ ਹੈ, ਇਹ ਤਾਂ ਲੋਕ ਰਾਜ ਹੈ। ਲੋਕ ਰਾਜ ਦੇ ਵਿੱਚ ਸਾਰਿਆਂ ਨੂੰ ਇਹ ਖੁੱਲ੍ਹ ਹੈ ਕਿ ਇਹ ਹਰ ਗੱਲ ਜਿਹੜੀ ਆ ਉਹ ਜਨਤਕ ਹੋਣੀ ਚਾਹੀਦੀ, ਹਰ ਗੱਲ ਪਬਲਿਕ ਡੋਮੇਨ ਦੇ ਵਿੱਚ ਆਉਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਉਹਨਾਂ ਦਾ ਕਿਹੋ ਜਿਹਾ ਵਾਰਡ ਆ, ਉਹਦੀ ਕਿਹੋ ਜਿਹੀ ਬਣਤਰ ਜਿਹੜੀ ਆ ਬਣ ਚੁੱਕੀ ਆ। ਪਰ ਪਤਾ ਨਹੀਂ ਕਿਉਂ ਹਰ ਚੀਜ਼ ਨੂੰ ਲੁਕਾਇਆ ਜਾ ਰਿਹਾ। ਕਿਸੇ ਅਫਸਰ ਨਾਲ ਗੱਲ ਕਰਦੇ ਆ, ਉੱਪਰ ਇੱਥੇ ਹੈੱਡਕੁਆਟਰ ਤੇ ਗੱਲ ਕੀਤੀ, ਉਹ ਕਹਿੰਦੇ ਸਾਨੂੰ ਨਹੀਂ ਜੀ ਪਤਾ। ਇੱਥੇ ਅਸੀਂ ਗੱਲ ਕੀਤੀ ਹੈ ਮਿਊਨਿਸਪਲ ਕਮੇਟੀ, ਕੋਈ ਵੀ ਦੱਸਣ ਨੂੰ ਤਿਆਰ ਨਹੀਂ ਕਿ ਨਕਸ਼ਾ ਜਿਹੜਾ ਵਾ ਉਹ ਖੰਨੇ ਦਾ ਕਿੱਥੇ ਆ, ਕੌਣ ਉਹਨੂੰ ਬਣਾ ਰਿਹਾ, ਕਿਹਦੇ ਕਹਿਣ ਤੇ ਇਹ ਸਾਰਾ ਤਿਆਰ ਕੀਤਾ ਜਾ ਰਿਹਾ। ਔਰ ਜਿਹੜਾ ਡੀਲਿਮਿਟੇਸ਼ਨ ਬੋਰਡ ਸੀਗਾ, ਔਰ ਹੈਰਾਨਗੀ ਦੀ ਗੱਲ ਦੇਖੋ, ਸਾਡੇ ਦੋ ਜਿਹੜੇ, ਕਿਉਂਕਿ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੂੰ ਉਹ ਮੈਂਡੇਟਰੀ ਹੈ ਕਿ ਉਹਨਾਂ ਨੂੰ ਉਹਦਾ ਮੈਂਬਰ ਜਿਹੜਾ ਵਾ ਉਹ ਲਿਆ ਜਾਣਾ, ਔਰ ਉਹਦੇ ਚ ਹਰ ਪਾਰਟੀ ਦਾ ਇੱਕ ਐਮਸੀ ਜਿਹੜਾ ਉਹ ਲਿਆ ਜਾਣਾ ਸੀ। ਪਾਰਟੀ ਨਾਲ ਕੋਈ ਕਿਸੇ ਨੇ ਸਲਾਹ ਨਹੀਂ ਕੀਤੀ, ਬਿਨਾਂ ਪੁੱਛਿਓ, ਬਿਨਾਂ ਕਿਸੇ ਨੂੰ ਦੱਸਿਆ ਇਹਨਾਂ ਨੇ ਉਹ ਕਾਉਂਸਲਰ ਸਾਡੇ ਜਿਹੜੇ ਨੋਮੀਨੇਟ ਕਰਤੇ। ਚਲੋ ਉਹ ਵੀ ਕੋਈ ਗੱਲ ਨਹੀਂ, ਉਹ ਸਾਰੇ ਚੰਡੀਗੜ੍ਹ ਇੱਕ ਦਿਨ ਮੀਟਿੰਗ ਬੁਲਾਈ ਔਰ ਟੋਟਲ ਜਿਹੜਾ ਆਈ ਵਾਸ਼ ਜਿਹਨੂੰ ਮੈਂ ਕਹਿ ਸਕਦਾ ਉਹ ਹੋਇਆ। ਇੱਥੋਂ ਤੱਕ ਕਿ ਪ੍ਰਧਾਨ ਜੀ ਉੱਥੇ ਜਦੋਂ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਔਰ ਦੂਸਰੇ ਜਿਹੜੇ ਕੋਈ ਮੈਂਬਰ ਉੱਥੇ ਹਾਜ਼ਰ ਨਹੀਂ ਹੋਇਆ। ਸਾਡੇ ਪਾਰਟੀ ਦੇ ਦੋਨੋਂ ਐਮਸੀ, ਪ੍ਰੈਜ਼ੀਡੈਂਟ ਤੇ ਐਮਸੀ ਉੱਥੇ ਗਏ ਔਰ ਉਹਨਾਂ ਨੇ ਕਿਹਾ ਸਾਨੂੰ ਨਕਸ਼ਾ ਦਿਖਾਓ। ਮਤਲਬ ਉਹਨਾਂ ਨੂੰ ਨਕਸ਼ਾ ਦਿਖਾਉਣ ਤੋਂ ਵੀ ਇਨਕਾਰ ਕਰ ਦਿੱਤਾ ਗਿਆ ਔਰ ਸਿਰਫ ਤੇ ਸਿਰਫ ਫਿਰ ਇਹ ਆਪਣਾ ਡਿਸੈਂਟ ਨੋਟ ਜਿਹੜਾ ਜਿਹੜਾ ਉਹਦੇ ਵਿਰੋਧ ਵਿੱਚ ਆਪਣਾ ਇੱਕ ਲਿਖਤੀ ਰੂਪ 'ਚ ਨੋਟ ਜਿਹੜਾ ਵਾ ਉੱਥੇ ਦਰਜ ਕਰਵਾਇਆ ਹੈ। ਉਹ ਤੋਂ ਬਾਅਦ ਮਹਿਕਮੇ ਵੱਲੋਂ ਕੋਈ ਇਹਨਾਂ ਨੂੰ ਦੁਬਾਰਾ ਨਹੀਂ ਬੁਲਾਇਆ ਗਿਆ, ਇਹਨਾਂ ਦੀ ਕੋਈ ਗੱਲ ਨਹੀਂ ਸੁਣੀ ਗਈ। ਮਤਲਬ ਇੰਨੀ ਹਨੇਰਗਰਦੀ, ਇੰਨਾ ਅੱਜ ਲੋਕਾਂ ਤੋਂ ਹਰ ਗੱਲ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਦੇ ਹਾਲਾਤ ਕਦੇ ਵੀ ਜਿਹੜੇ ਨੇ ਉਹ ਦੇਖਣ ਨੂੰ ਨਹੀਂ ਮਿਲੇ।
ਰੀਟਾ ਰਾਣੀ ਨੇ ਦੂਜਾ ਬਣਾ ਕੇ।
ਔਰ ਉਹ ਚਲੋ ਉਹ ਉਹਨਾਂ ਦੀ ਪਾਰਟੀ ਦਾ ਹੈਗਾ।
ਨਹੀਂ ਨਹੀਂ, ਉਹ ਕੱਲ੍ਹ ਦਿਖਾਈ ਹੈ ਜੀ।
ਇਹ ਵੀ ਅਕਾਲੀ ਦਲ ਵੱਲੋਂ ਵੀ ਜੋ ਸਾਨੂੰ ਪਤਾ ਲੱਗਿਆ ਵੀ ਰੀਟਾ ਰਾਣੀ ਜੀ, ਜਿਹੜੇ ਸਾਡੇ ਅ, ਮਾਨਯੋਗ ਐਮਸੀ ਨੇ ਪੰਜ ਨੰਬਰ ਵਾਰਡ ਤੋਂ, ਉਹਨਾਂ ਨੂੰ ਅਕਾਲੀ ਦਲ ਦੇ ਕੋਟੇ ਚੋਂ ਇਹਨਾਂ ਨੇ ਉੱਥੇ ਮੈਂਬਰ ਨਾਮਜ਼ਦ ਕਰਤਾ, ਹਾਲਾਂਕਿ ਉਹਨਾਂ ਨੇ ਕਾਫੀ ਸਮਾਂ ਪਹਿਲਾਂ ਝਾੜੂ ਪਾ- ਪਾਰਟੀ ਜਿਹੜੀ ਆ ਉਹ ਜੁਆਇਨ ਕੀਤੀ ਹੋਈ ਹੈ। ਸੋ ਮਤਲਬ ਇਹੋ ਜਿਹੇ ਹਥਕੰਡੇ ਵਰਤੇ ਜਾ ਰਹੇ ਨੇ ਔਰ ਅੱਜ ਐਮਸੀ ਜਾਂ ਸ਼ਹਿਰ ਵਾਸੀ ਇਹ ਜਲਦੀ ਤੋਂ ਜਲਦੀ ਦੇਖਣਾ ਚਾਹੁੰਦੇ ਨੇ ਕਿ ਸਾਡੇ ਅ, ਵਾਰਡ ਦਾ ਕਿਹੜਾ ਨੰਬਰ ਹੈ, ਉਹ ਉਹਦੇ ਚ ਡੀਲਿਮਿਟੇਸ਼ਨ ਚ ਉਹਨੂੰ ਕਿੱਥੇ ਸਾਡੀਆਂ ਗਲੀਆਂ ਜਿਹੜੀਆਂ ਉਹ ਲਾਈਆਂ ਗਈਆਂ ਨੇ। ਸੋ ਸਾਰਾ ਸ਼ਹਿਰ ਹੀ ਇਹਨਾਂ ਨੇ ਇੱਕ ਤਰ੍ਹਾਂ ਦਾ ਜਿਹੜਾ ਵਾ ਉਹ ਪਾੜ ਕੇ ਰੱਖ ਦਿੱਤਾ, ਜੋ ਸਾਡੀ ਜਾਣਕਾਰੀ ਆ। ਔਰ ਸਾਡੀ ਇਹ ਪੁਰਜੋਰ ਮੰਗ ਆ ਸਰਕਾਰ ਤੋਂ ਕਿ ਇਹ ਜਿਹੜਾ ਨਕਸ਼ਾ ਅ, ਜਨਤਕ ਕੀਤਾ ਜਾਵੇ ਔਰ ਤਾਂ ਜੋ ਇਤਰਾਜ਼ ਲਾਉਣ ਵਾਲੀ ਗੱਲ ਜਿਹੜੀ ਉਹ ਇਤਰਾਜ਼ ਲਾਏ ਜਾਣ ਔਰ ਉਹਨਾਂ ਅ, ਇਤਰਾਜ਼ਾਂ ਤੇ ਜਿਹੜੀ ਆ ਉਹ ਸੁਣਵਾਈ ਵੀ ਕੀਤੀ ਜਾਵੇ। ਅਸੀਂ ਲੀਗਲ ਨੋਟਿਸ ਵੀ ਜਿਹੜਾ ਉਹ ਦਿੱਤਾ ਔਰ ਅ, ਤਾਂ ਕਿ ਅ, ਅ, ਇਹ ਇਹ ਗੱਲ ਕੱਲ੍ਹ ਨੂੰ ਅਗਰ ਸਾਨੂੰ ਕਾਨੂੰਨ ਦਾ ਸਹਾਰਾ ਵੀ ਲੈਣਾ ਪਵੇ ਤਾਂ ਅਸੀਂ ਉਹ ਕਾਨੂੰਨ ਜਿਹੜਾ ਵਾ ਉਹਦਾ ਅਸੀਂ ਸਹਾਰਾ ਲਵਾਂਗੇ, ਕਾਨੂੰਨ ਦਾ ਦਰਵਾਜ਼ਾ ਖੜਕਾਵਾਂਗੇ, ਤਾਂ ਜੋ ਅ, ਇਹੋ ਜਿਹੀਆਂ ਜਿਹੜੀਆਂ ਆਪ ਹੁਦਰੀਆਂ ਔਰ ਲੋਕ ਵਿਰੋਧੀ ਔਰ ਲੋਕ ਰਾਜ ਨੂੰ ਇਹ ਅ, ਮਤਲਬ ਕਮਜ਼ੋਰ ਕਰਨ ਵਾਲੀਆਂ ਗੱਲਾਂ ਉਹ ਨਾ ਹੋਣ। ਅ, ਤੁਹਾਡਾ ਸਾਰਿਆਂ ਦਾ ਅੱਜ ਇੱਥੇ ਸਾਡੇ ਸੱਦੇ ਤੇ ਆਉਣ ਤੇ ਬਹੁਤ ਬਹੁਤ ਤੁਹਾਡਾ ਮੈਂ ਧੰਨਵਾਦ ਕਰਦਾ।
ਸਰ, ਲਾਸਟ ਮੋਮੈਂਟ ਦਾ ਅਗਰ ਨਕਸ਼ਾ ਨਹੀਂ ਸ਼ੋਅ ਕੀਤਾ ਤਾਂ ਤੁਹਾਡੀ ਪਾਰਟੀ ਦਾ ਕੀ ਐਕਸ਼ਨ ਹੋਏਗਾ ਸਰ?
ਦੇਖੋ, ਅਸੀਂ ਸੰਘਰਸ਼ ਕਰਾਂਗੇ। ਜੇ ਸਾਨੂੰ ਸੜਕਾਂ ਤੇ ਉਤਰਨਾ ਪਿਆ, ਸੜਕਾਂ ਤੇ ਵੀ ਉਤਰਾਂਗੇ, ਕਾਨੂੰਨ ਦੀ ਲੜਾਈ ਵੀ ਲੜਾਂਗੇ, ਪਰ ਇਹਨਾਂ ਨੂੰ ਜਿਹੜੀਆਂ ਇਹ ਆਪ ਮੁਹਾਰੇ ਜੋ ਆਪ ਹੁਦਰੀਆਂ ਗੱਲਾਂ ਨੇ ਉਹ ਨਹੀਂ ਕਰਨ ਦਿਆਂਗੇ।
ਜਿਵੇਂ ਇੰਨੀ ਭੰਨ ਤੋੜ ਕੀਤੀ ਜਾ ਰਹੀ ਹੈ, ਆਮ ਲੋਕਾਂ ਤੇ ਇਹਦਾ ਕੀ ਅਸਰ ਹੋਊਗਾ ਸ਼ਹਿਰ ਵਾਸੀਆਂ ਤੇ?
ਬਹੁਤ ਮਾੜਾ। ਦੇਖੋ, ਖੰਨਾ ਸ਼ਹਿਰ ਆ, ਪੀਸਫੁਲ ਸ਼ਹਿਰ ਆ, ਅਮਨ ਅਮਾਨ ਵਾਲਾ ਸ਼ਹਿਰ ਆ, ਭਾਈਚਾਰਕ ਸਾਂਝ ਬੜੀ ਮਜ਼ਬੂਤ ਹੈ ਇੱਥੇ, ਤੇ ਜੇ ਅਗਰ ਇਸ ਤਰ੍ਹਾਂ ਸ਼ਹਿਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਤਾਂ ਕਾਂਗਰਸ ਪਾਰਟੀ ਚੁੱਪ ਨਹੀਂ ਬੈਠੇਗੀ।
ਨਾ ਸ਼ਰਮਾ।